ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਹੈ ਕਿ ਸਾਰੇ ਵਧੀਆ ਹੋਣਗੇ। ਤੇ ਆਪਾਂ ਅੱਜ ਦਿਨ ਦੀ ਸ਼ੁਰੂਆਤ ਕਰਨ ਲੱਗੇ ਆ। ਆਪਾਂ ਅੱਜ ਕੁਝ ਗੱਲਾਂ ਤੁਹਾਡੇ ਨਾਲ ਲੈ ਕੇ ਆਇਆ ਕਰਨੀਆਂ, ਸਾਂਝੀਆਂ ਕਰਿਆ ਕਰਨੀਆਂ ਆ। ਜੇ ਤੁਹਾਨੂੰ ਕੋਈ ਗੱਲਾਂ ਮੇਰੀਆਂ ਵਧੀਆ ਲੱਗੂਗੀਆਂ ਜਾਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਗੱਲ ਕਰਨੀ ਆ ਕਿ ਜਿਹੜੀ ਦੁਨੀਆ ਦੀ ਇੱਕ ਅਜਿਹੀ ਚੀਜ਼ ਆ ਜਿਹੜੀ ਬਿਨਾਂ ਰੁਕੇ ਕੰਮ ਕਰਦੀ ਆ, ਤੇ ਜਦੋਂ ਤੋਂ ਉਹਦੀ ਬਣਤਰ ਹੁੰਦੀ ਆ ਉਹ ਚੀਜ਼ ਬਿਨਾਂ ਰੁਕੇ ਕੰਮ ਕਰਦੀ ਆ ਤੇ ਉਹ ਰੁਕਦੀ ਨਹੀਂ, ਹੈ ਨਾ। ਤੇ ਕੁਝ ਲੋਕਾਂ ਨੂੰ ਪਤਾ ਵੀ ਹੋਣਾ ਆ, ਚਲੋ, ਤੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਆ। ਉਹ ਆ ਜੀ ਆਪਣਾ ਬੰਦੇ ਦਾ ਦਿਲ, ਹਾਰਟ। ਉਹ ਦੇਖ ਲਓ ਜੀ, ਚੱਲਦਾ ਹੀ ਰਹਿੰਦਾ ਆ ਆਪਣੇ ਕੰਮ ਲਈ, ਤੇ ਇਨਸਾਨ ਸੌਂ ਵੀ ਜਾਂਦਾ ਤਾਂ ਉਹਦਾ ਕੰਮ ਚੱਲਦਾ ਹੀ ਰਹਿੰਦਾ ਨਾ, ਸੁੱਤਿਆਂ ਨੂੰ ਵੀ ਚੱਲਦਾ ਹੀ ਰਹਿੰਦਾ ਆ ਉਹ। ਇਸ ਕਰਕੇ ਇੱਕ ਇਹੀ ਬੇਨਤੀ ਕਰਾਂਗੇ ਆਪਾਂ ਤੇ ਵੀ ਦਿਲ ਨੂੰ ਖੁਸ਼ ਰੱਖਿਆ ਕਰੋ, ਆਪਣੇ ਨੂੰ ਵੀ ਤੇ ਬਾਕੀਆਂ ਦੇ ਨੂੰ ਵੀ, ਠੀਕ ਆ। ਤੇ ਕਿਉਂਕਿ ਦਿਲ ਇੱਕ ਅਜਿਹੀ ਚੀਜ਼ ਆ ਜਿਹੜੀ ਬਿਨਾਂ ਰੁਕੇ ਕੰਮ ਕਰਦੀ ਆ, ਇਹਨੂੰ ਥੋੜ੍ਹਾ ਦੁਖੀ ਨਾ ਹੋਣ ਦਿਆ ਕਰੋ, ਖੁਸ਼ ਹੀ ਰੱਖਿਆ ਕਰੋ ਹਮੇਸ਼ਾ, ਕਿਉਂਕਿ ਖੁਸ਼ ਹੋਊਗਾ ਤਾਂ ਫਿਰ ਜ਼ਿਆਦਾ ਵਧੀਆ ਆ। ਤੇ ਠੀਕ ਆ, ਇਹ ਚੀਜ਼ਾਂ ਆਪਾਂ ਤੁਹਾਡੇ ਨਾਲ ਇੱਦਾਂ ਦੀਆਂ ਸਾਂਝੀਆਂ ਕਰਾਂਗੇ ਅੱਗੇ, ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਲਈ ਆਪਣੀ ਇਹੀ ਫਸਟ ਰੀਲ, ਪਹਿਲੀ ਰੀਲ ਆ, ਉੱਦਾਂ ਤਾਂ ਬਥੇਰੀਆਂ ਪਾਈ ਦੀਆਂ ਆ, ਤੇ ਇਹ ਤੁਸੀਂ ਜ਼ਰੂਰ ਕਿਰਪਾ ਕਰਨੀ ਆ, ਆਪਣਾ ਛੋਟਾ ਭਰਾ ਵੱਡਾ ਭਰਾ ਸਮਝ ਕੇ, ਠੀਕ ਆ ਜੀ। ਤੇ ਆਪਣੇ ਦੋਸਤ ਦੀਆਂ ਵਧੀਆ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ।